The Sikh Viewpoint channel ਨਾਲ ਜੁੜੀ ਸੰਗਤ ਦਾ ਨਿੱਘਾ ਸਵਾਗਤ ਹੈ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਹੜੇ ਤਾਜ਼ਾ ਦਿੱਲੀ ਚੋਣਾਂ ਦੇ ਨਤੀਜੇ ਸਾਹਮਣੇ ਆਏ ਨੇ, ਉਸ ਦੀ ਕੀ ਸਿਆਸੀ ਅਹਿਮੀਅਤ ਹੈ, ਆਉਣ ਵਾਲੇ ਸਮੇਂ 'ਚ ਉਹ ਕਿਸ ਕਿਸਮ ਦੀ ਪੰਜਾਬ ਦੀ ਸਿਆਸਤ ਨੂੰ ਵੀ ਕਿਵੇਂ ਪ੍ਰਭਾਵਿਤ ਕਰਨਗੇ ਤੇ ਖਾਸ ਕਰਕੇ ਸਿੱਖਾਂ ਦੇ ਭਵਿੱਖ ਦੇ ਪਰਸਪੈਕਟਿਵ ਤੋਂ ਦੇਖਿਆ ਉਹਨਾਂ ਦੀ ਕੀ ਅਹਿਮੀਅਤ ਬਣਦੀ ਹੈ, ਇਹਨਾਂ ਕੁਝ ਗੱਲਾਂ ਬਾਰੇ ਸੰਖੇਪ ਦੇ ਵਿੱਚ ਚਰਚਾ ਕਰਾਂਗੇ। ਦੇਖੋ, ਹੋਇਆ ਇਹ ਹੈ ਕਿ ਤਿੰਨ ਇਲੈਕਸ਼ਨਾਂ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਬਹੁਤ ਸ਼ਾਨਦਾਰ ਤਰੀਕੇ ਨਾਲ ਜਿੱਤਣ ਤੋਂ ਬਾਅਦ ਲਗਾਤਾਰ ਹੁਣ ਚੌਥੀ ਵਾਰ ਵੀ ਜਿਹੜੀ ਆਮ ਆਦਮੀ ਪਾਰਟੀ ਹੈ, ਉਹਨੂੰ ਬੜੀ ਸ਼ਰਮਨਾਕ ਹਾਰ ਦਾ ਮੂੰਹ ਦੇਖਣਾ ਪਿਆ ਹੈ। ਦੂਜੇ ਪਾਸੇ ਚਾਰ ਵਾਰ ਬੜੀ ਸ਼ਰਮਨਾਕ ਢੰਗ ਨਾਲ ਹਾਰਦੀ ਰਹੀ BJP ਐਤਕੀ ਸ਼ਾਨਦਾਰ ਜਿੱਤ ਹਾਸਲ ਕਰਨ 'ਚ ਕਾਮਯਾਬ ਹੋ ਨਿਬੜੀ ਹੈ। ਸੋ ਇਸ ਪੱਖੋਂ ਦੇਖਿਆ ਨਤੀਜੇ ਕਾਫੀ ਅਹਿਮ ਬਣਦੇ ਨੇ ਕਿ ਇਹਦੇ ਕੀ ਕਾਰਨ, ਦੂਜੇ ਇਹਦੇ ਭਵਿੱਖ ਵਾਸਤੇ ਕੀ ਸਬਕ ਨੇ ਤੇ ਕੀ ਇਹਦੇ ਅਸਰ ਪੈਣਗੇ। ਆਪਾਂ ਇੱਕ ਗੱਲ ਜਿਹੜੀ ਦੇਖ ਰਹੇ ਹਾਂ, ਕੱਲ੍ਹ ਦੇ ਜਦੋਂ ਦੇ ਨਤੀਜੇ ਆਏ ਨੇ, ਦੋ ਗੱਲਾਂ, ਦੋ ਤੱਥ ਬੜੇ ਉੱਘੜਵੇਂ ਸਾਨੂੰ ਸਾਹਮਣੇ ਆਏ ਨੇ। ਇੱਕ ਤਾਂ ਇਹ ਕਿ ਦਿੱਲੀ ਵਿੱਚ ਵਸਦੇ ਸਿੱਖਾਂ ਨੇ ਜਾਂ ਆਮ ਕਰਕੇ ਪੰਜਾਬੀਆਂ ਨੇ ਐਤਕਾਂ ਆਮ ਆਦਮੀ ਪਾਰਟੀ ਨੂੰ ਬੁਰੀ ਤਰ੍ਹਾਂ ਨਕਾਰਿਆ ਹੈ, ਕਿਉਂਕਿ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਜਿਹੜੇ ਪੰਜਾਬੀ ਹੈ ਤੇ ਨਾਲ ਜਿਹੜੇ ਸਿੱਖ ਵੀ ਹੈ, ਉਹਨਾਂ ਦੀ ਬਹੁਤ ਵੱਡੀ ਸਪੋਰਟ ਇਹਨੂੰ ਮਿਲੀ ਪਿਛਲੀਆਂ ਤਿੰਨ ਇਲੈਕਸ਼ਨਾਂ ਦੇ ਵਿੱਚ। ਸੋ ਤਿੰਨ ਇਲੈਕਸ਼ਨਾਂ 'ਚ ਇੰਨੀ ਇਹਨੂੰ ਜ਼ਬਰਦਸਤ ਸਪੋਰਟ ਦੇਣ ਤੋਂ ਬਾਅਦ ਕਿਹੜੀ ਕਾਰਨ ਹੈ ਜਿਹਦੇ ਕਰਕੇ ਸਿੱਖ ਜਾਂ ਪੰਜਾਬੀ ਲੋਕ ਇਹ ਤੋਂ ਇੰਨਾ ਨਾਰਾਜ਼ ਹੋਏ ਨੇ? ਦੂਜੀ ਗੱਲ, ਉੱਥੇ ਜਿਹੜਾ ਪ੍ਰਤੀਕਰਮ ਹੋਇਆ, ਦਿੱਲੀ ਦੇ ਸਿੱਖਾਂ ਨੇ ਤੇ ਪੰਜਾਬੀਆਂ ਨੇ ਬੜੀ ਖੁਸ਼ੀ ਦਾ ਪ੍ਰਗਟਾਵਾ ਕੀਤਾ, ਜੋ ਬਾਅਦ ਦੇ ਵਿੱਚ ਉਹਨਾਂ ਦੇ ਪ੍ਰਤੀਕਰਮ ਸਾਹਮਣੇ ਆਏ। ਪਰ ਅਹਿਮ ਗੱਲ ਇਹ ਹੈ ਕਿ ਪੰਜਾਬ ਵਿੱਚ ਵੀ ਜਿੱਥੇ ਆਮ ਆਦਮੀ ਪਾਰਟੀ 92 ਸੀਟਾਂ ਜਿੱਤ ਕੇ ਸੱਤਾ 'ਚ ਆਈ ਸੀ, ਏਡੀ ਵੱਡੀ ਹੂੰਝਾ ਫੇਰੂ ਜਿੱਤ ਹਾਸਲ ਕਰਕੇ ਆਈ ਹੋਵੇ ਤੇ 3 ਸਾਲਾਂ 'ਚ ਹੀ ਹਾਲਤ ਇਹ ਹੋ ਗਈ ਕਿ ਪੰਜਾਬ ਦੇ ਵਿੱਚ ਵੀ ਲੋਕਾਂ ਨੇ ਨਾ ਸਿਰਫ ਸੁੱਖ ਦਾ ਸਾਹ ਲਿਆ ਵੱਡੀ ਪੱਧਰ ਤੇ, ਸਗੋਂ ਖੁਸ਼ੀਆਂ ਵੀ ਮਨਾਈਆਂ, ਖੁਸ਼ੀ ਦਾ ਇਜ਼ਹਾਰ ਵੀ ਕੀਤਾ।
ਸੋ ਇਹਦਾ ਕੀ ਕਾਰਨ ਹੈ? ਇੱਕ ਤਾਂ ਆਪਾਂ ਸਭ ਤੋਂ ਪਹਿਲਾਂ ਇਹੀ ਪੱਖ ਲੈਂਦੇ ਹਾਂ ਕਿ ਇਹ ਕਿਉਂ ਇਸ ਤਰ੍ਹਾਂ ਵਾਪਰਿਆ। ਉਹਦੇ 'ਚ ਇੱਕ ਤੱਥ ਬੜਾ ਓਬਵੀਅਸ, ਸਪਸ਼ਟ ਤੇ ਉੱਘੜਵਾਂ ਸਾਹਮਣੇ ਦਿਸਦਾ ਹੈ ਕਿ ਪਿਛਲੇ ਸਾਰੇ ਸਮੇਂ ਦੇ ਵਿੱਚ kejriwal ਦਾ ਜੋ ਸਿੱਖਾਂ ਪ੍ਰਤੀ ਰਵੱਈਆ ਹੈ, ਉਹ ਕਿਤੇ ਵੀ ਸਹਿਯੋਗ ਵਾਲਾ ਨਹੀਂ ਰਿਹਾ। ਦਿੱਲੀ ਦੇ ਸਿੱਖਾਂ ਦੀ ਇੱਕ ਵੀ ਮੰਗ ਜਾਂ ਉਮੰਗ ਇੰਨੇ ਸਾਲਾਂ 'ਚ, ਲਗਾਤਾਰ ਇੰਨੇ ਸਾਲ ਪਾਵਰ 'ਚ ਰਹਿਣ ਦੇ ਬਾਵਜੂਦ ਕੋਈ ਇੱਕ ਵੀ ਮਸਲਾ, ਇੱਕ ਵੀ ਮੰਗ ਜਾਂ ਉਹਨਾਂ ਦੀ ਜਿਹੜੀ ਉਮੰਗ ਸੀ ਉਹ ਇਹਨੇ ਪੂਰੀ ਕੀਤੀ ਹੋਵੇ ਦਿੱਲੀ ਦੇ ਸਿੱਖ ਭਾਈਚਾਰੇ ਦੀ, ਉਹ ਇੱਕ ਵੀ ਨਹੀਂ ਗਿਣਾ ਸਕਦੇ। ਸੋ ਨੈਚੁਰਲੀ ਫਿਰ ਇਹ ਤਾਂ ਹੋਣਾ ਹੀ ਸੀਗਾ ਉਹਨਾਂ ਨੂੰ ਕਿ ਸਾਡੇ ਨਾਲ ਧੋਖਾ ਹੋਇਆ, ਜਿਨ੍ਹਾਂ ਨੇ ਪਹਿਲਾਂ ਇੰਨਾ ਇਹਨੂੰ ਗੱਜ ਵੱਜ ਕੇ ਸਪੋਰਟ ਦਿੱਤੀ ਸੀਗੀ, ਉਹ ਹੁਣ ਇਹ ਤੋਂ ਇੰਨੇ ਨਾਰਾਜ਼ ਕਿਉਂ ਹੋ ਗਏ ਨੇ। ਉਸ ਦਾ ਅਸਰ ਹੀ ਇਹ ਹੈ ਕਿ ਪੰਜਾਬ ਦੇ ਵਿੱਚ ਵੀ ਜਿਹੜੇ ਸਿੱਖ ਹੈ ਉਹ ਕਾਫੀ ਉਹਨਾਂ ਦੇ ਵਿੱਚ ਇਹ ਪ੍ਰਭਾਵ ਗਿਆ ਕਿ ਇਹ ਜੇ ਸਿੱਖ ਵਿਰੋਧੀ ਨਹੀਂ ਤਾਂ ਘੱਟੋ ਘੱਟ ਸਿੱਖਾਂ ਪ੍ਰਤੀ ਇਹਦੇ ਮਨ 'ਚ ਕੋਈ ਹਮਦਰਦੀ ਦੀ ਗੱਲ ਕਿਤੇ ਨਜ਼ਰ ਨਹੀਂ ਆਈ। ਬੜੇ ਉੱਘੜਵੇਂ ਕੇਸ ਸਾਹਮਣੇ ਆਏ ਕਿ ਜਿਹੜਾ ਆਪਣਾ ਡਾਕਟਰ ਦਵਿੰਦਰਪਾਲ ਸਿੰਘ ਭੁੱਲਰ ਦਾ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਮਾਮਲਾ, ਉਹ ਬੜਾ ਜਜ਼ਬਾਤੀ ਵੀ ਸੀ, ਭਾਵੁਕ ਕਰਨ ਵਾਲਾ ਸੀ ਲੋਕਾਂ ਨੂੰ, ਕਿ ਉਸ ਨੂੰ ਬੜੀ ਆਰਾਮ ਨਾਲ ਜੇ ਚਾਹੁੰਦਾ ਇਹਦੇ ਹੱਥ ਵੱਸ ਸੀ, ਉਹਦੀ ਜੇਲ੍ਹ ਚੋਂ ਮੁਕਤੀ ਹੋ ਸਕਦੀ ਸੀ, ਕਿਉਂਕਿ ਸਾਰੀ ਜਵਾਨੀ ਉਹਦੀ ਜੇਲ੍ਹ ਦੇ ਵਿੱਚ ਗੁਜ਼ਰ ਗਈ ਤੇ ਹੁਣ ਉਹ ਸਜ਼ਾ ਜਿੰਨੀ ਪੂਰੀ ਕਰ ਚੁੱਕਿਆ, ਵੱਧ ਪੂਰੀ ਕਰ ਚੁੱਕਿਆ ਸਗੋਂ, ਤੇ ਉਹ ਹੁਣ ਸਾਰੀ ਉਹਦੀ ਰਿਹਾਈ ਦਾ ਮਾਮਲਾ ਉਹ kejriwal ਦੇ ਜਾਂ ਇਹਨਾਂ ਦੀ aap sarkar ਦੇ ਦਿੱਲੀ ਦੇ ਹੱਥ ਸੀ। ਪਰ ਵਾਰ-ਵਾਰ ਪੰਜਾਬ ਦੇ ਲੋਕਾਂ ਵੱਲੋਂ ਮੰਗ ਕਰਨ ਦੇ ਬਾਵਜੂਦ ਉਸ ਨੇ ਇੰਨੀ ਵੀ ਗੱਲ ਪੂਰੀ ਨਹੀਂ ਕੀਤੀ, ਹੋਰ ਤਾਂ ਛੱਡੋ। ਬਾਕੀ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਤਾਬਦੀ ਮਨਾਉਣੀ ਸੀ, ਉੱਥੇ ਵੀ ਸਿੱਖਾਂ ਨੇ ਮੰਗ ਕੀਤੀ ਕਿ ਉਹਦੇ ਵਿੱਚ ਸਹਿਯੋਗ ਦਿੱਤਾ ਜਾਵੇ, ਕਿਸੇ ਤਰ੍ਹਾਂ ਸਰਕਾਰੀ ਪੱਧਰ ਦੇ ਉੱਤੇ ਉਹ ਮਨਾਏ ਜਾਣ, ਜਿਵੇਂ BJP ਕਰ ਲੈਂਦੀ ਹੈ। BJP ਕਈ ਵਾਰ ਸਿੱਖਾਂ ਨੂੰ ਆਪਦੇ ਨਾਲ ਲੈਣ ਵਾਸਤੇ ਇਸ ਤਰ੍ਹਾਂ ਦੇ ਮਤਲਬ ਕਦਮ ਚੁੱਕਦੀ ਹੈ ਉਹ ਵੀ ਤਾਂ ਕਿ ਸਿੱਖਾਂ ਨੂੰ ਬਹੁਤਾ ਦੂਰ ਨਾ ਕੀਤਾ ਜਾਵੇ, ਪਰ ਇਹਦੇ ਮਨ 'ਚ ਕੋਈ ਇਹੋ ਜਿਹੀ ਗੱਲ ਬਿਲਕੁਲ ਨਹੀਂ ਸੀ। ਸੋ ਇਹ ਪੱਖ ਕਾਫੀ ਅਹਿਮ ਹੈ ਕਿ ਪੰਜਾਬ ਜਿਹਨੇ ਤੁਹਾਨੂੰ ਇੰਨੀ ਤਾਕਤ ਬਖਸ਼ੀ, 92 ਬੰਦੇ ਜਿਤਾਉਣੇ ਕੋਈ ਛੋਟੀ ਗੱਲ ਨਹੀਂ, ਤੇ ਜਿੱਥੇ ਇਹ ਬੜਾ ਹੀਰੋ ਵਾਂਗੂ ਗੇੜੇ ਦਿੰਦਾ ਹੁੰਦਾ ਸੀ ਪੰਜਾਬ ਦੇ ਵਿੱਚ, ਤੇ ਉੱਥੋਂ ਦੇ ਲੋਕਾਂ ਨਾਲ, ਉੱਥੋਂ ਦੇ ਜਿਹੜਾ ਮੁੱਖ ਭਾਈਚਾਰਾ ਹੈਗਾ, ਧਾਰਮਿਕ ਭਾਈਚਾਰਾ ਸਿੱਖ, ਉਹਨਾਂ ਨਾਲ ਇੰਨਾ ਵੀ ਕੋਈ ਮਨ ਦੇ ਵਿੱਚ ਹਮਦਰਦੀ ਨਾ ਹੋਣੀ, ਕੋਈ ਵੀ ਲਗਾਅ ਨਾ ਹੋਣਾ, ਸੋ ਇਸ ਤੋਂ ਨਾਰਾਜ਼ਗੀ ਪ੍ਰਗਟ ਹੋਈ ਹੈ। ਦਿੱਲੀ ਦੇ ਸਿੱਖਾਂ ਨੇ ਦਿਖਾਤੀ ਤੇ ਪੰਜਾਬ ਦੇ ਸਿੱਖ ਮੇਰਾ ਖਿਆਲ ਹੈ ਕਿ 2027 ਦੀਆਂ ਚੋਣਾਂ 'ਚ ਦਿਖਾ ਦੇਣਗੇ ਕਿ ਸਿੱਖਾਂ ਦੇ ਭਾਵਨਾਵਾਂ ਨੂੰ ਦੀ ਅਣਦੇਖੀ ਕਰਨ ਦਾ ਨਤੀਜਾ ਕੀ ਨਿਕਲਦਾ ਫਿਰ, ਇਹ ਉਮੀਦ ਕੀਤੀ ਜਾਂਦੀ ਹੈ। ਸੋ ਦੂਜੀ ਗੱਲ ਜਿਹੜੀ ਹੈ ਕਿ ਇਹ ਹੁਣ ਕੱਲੀ ਗੱਲ ਦਿੱਲੀ ਦੀ ਨਹੀਂ ਵੀ ਦਿੱਲੀ 'ਚ ਕੀ ਹੋਇਆ, ਇਹਦੇ ਬਹੁਤ ਸਿੱਧੇ ਅਸਰ ਪੰਜਾਬ ਦੇ ਵਿੱਚ ਪੈਣਗੇ, ਪੈਣੇ ਸ਼ੁਰੂ ਵੀ ਹੋ ਗਏ। ਵੈਸੇ ਜੇ ਲੋਕ ਪੰਜਾਬ ਦੇ ਵਿੱਚ ਖੁਸ਼ੀਆਂ ਮਨਾ ਰਹੇ ਨੇ ਕੁਛ, ਤਾਂ ਇਹਦਾ ਮਤਲਬ ਇਹ ਹੈ ਕਿ ਹੁਣ ਉਹ ਇਸ ਸਰਕਾਰ ਤੋਂ ਅੱਕ ਚੁੱਕੇ ਨੇ ਤੇ ਉਹ ਅੱਕਣ ਦੇ ਕਾਰਨ ਬੜੇ ਸਾਹਮਣੇ ਪਏ ਨੇ। ਜੋ ਇਹ ਵਾਅਦੇ ਕਰਕੇ ਆਏ ਸੀ, ਜਿਸ ਕਿਸਮ ਦੇ ਨੇ ਲੋਕਾਂ ਨਾਲ ਮਤਲਬ ਕੀਤਾ ਸੀ ਕਿ ਖਾਸ ਕਰਕੇ ਤੁਸੀਂ ਦੇਖੋ ਕਿਵੇਂ ਚੜ੍ਹ ਚੜ੍ਹ ਕੇ ਬੋਲਦੇ ਰਹੇ, ਇੱਕ ਭ੍ਰਿਸ਼ਟਾਚਾਰ ਬਾਰੇ, ਦੂਜਾ VIP culture ਬਾਰੇ। ਦੋਨਾਂ ਮਾਮਲਿਆਂ 'ਚ ਇੱਕ ਨਹੁੰ ਜਿੰਨਾ ਵੀ ਕੋਈ ਫਰਕ ਪਹਿਲੀਆਂ ਪਾਰਟੀਆਂ ਨਾਲੋਂ ਹੋਵੇ ਉਹ ਨਹੀਂ। ਨਸ਼ਿਆਂ ਦਾ ਮਾਮਲਾ ਹੈ, ਜਿਹੜੀ ਹਿੰਸਾ ਦਾ ਗੈਂਗਸਟਰ ਵੱਲੋਂ ਪੁਲਿਸ ਦਾ ਜੋ ਕੁਛ ਕਿਰਦਾਰ ਸਾਹਮਣੇ ਆ ਰਿਹਾ ਹੈ, ਜਿਵੇਂ ਉਹਨੂੰ ਕੋਈ ਵੀ ਲਗਾਮ ਨਹੀਂ ਪੁਲਿਸ ਨੂੰ, ਉਹ ਸਾਰੇ ਕੁਛ ਨੂੰ ਦੇਖ ਕੇ ਮਤਲਬ ਸਿੱਖਾਂ ਦੇ ਵਿੱਚ ਖਾਸ ਕਰਕੇ ਪੰਜਾਬ ਦੇ ਲੋਕਾਂ 'ਚ ਆਮ ਕਰਕੇ ਵੀ ਇਹ ਹੈ ਕਿ ਕੋਈ ਚੰਗੀ ਵੀ ਇੱਕ ਹੋਵੇ, ਕੋਈ ਅਸਰਦਾਰ ਸਰਕਾਰ ਜਿੱਥੇ ਉਹਨਾਂ ਨੂੰ ਆਪਦਾ ਕੋਈ ਭਵਿੱਖ ਸੁਰੱਖਿਅਤ ਦਿਸਦਾ ਹੋਵੇ, ਉਹ ਹੁਣ ਉਹ ਆਸ ਟੁੱਟ ਚੁੱਕੀ ਹੈ ਤੇ ਦਿੱਲੀ ਦੇ ਚੋਣ ਨਤੀਜਿਆਂ ਨੇ ਹੋਰ ਇਸ ਗੱਲ 'ਤੇ ਅਸਰ ਪਾਉਣਾ ਹੈ। ਤੇ ਇਸ ਕਰਕੇ ਉਮੀਦ ਕੀਤੀ ਜਾਂਦੀ ਹੈ ਕਿ 2027 ਦੇ ਚੋਣ ਨਤੀਜੇ ਵੀ ਤਕਰੀਬਨ ਇਸੇ ਤਰਜ਼ ਉੱਤੇ ਹੀ ਹੋਣਗੇ। ਪਰ ਹੁਣ ਇੱਕ ਇੱਥੇ ਸਵਾਲ ਖੜ੍ਹਾ ਹੁੰਦਾ ਕਿ ਉਹਦਾ ਫਾਇਦਾ ਕਿਹਨੂੰ ਹੋਊ। ਅੱਜ ਦੀ ਡੇਟ 'ਚ ਜੇ ਆਪਾਂ ਦੇਖੀਏ, ਠੀਕ ਹੈ ਅਕਾਲੀ ਬੜੇ ਕੱਛਾਂ ਵਜਾ ਰਹੇ ਨੇ ਤੇ ਖੁਸ਼ ਹੋ ਰਹੇ ਨੇ ਤੇ ਉਹਨਾਂ ਨੂੰ ਇਹ ਲੱਗਦਾ ਕਿ ਉਹ ਜਿਹੜੀ ਇਹ ਤੋਂ ਡਿਸਇਲੂਜਨਮੈਂਟ ਹੋਈ ਹੈ, ਜਿਹੜਾ ਲੋਕਾਂ ਦਾ ਮੋਹ ਭੰਗ ਹੋਇਆ, ਉਹ ਫੇਰ ਸਾਨੂੰ ਮੁੜ ਕੇ ਚੁਣ ਲੈਣਗੇ। ਅੱਜ ਦੀ ਜੋ ਸਥਿਤੀ ਹੈ ਉਹਦੇ ਵਿੱਚ ਇਹ ਗੱਲ, ਇਹਦੀ ਸੰਭਾਵਨਾ ਬਿਲਕੁਲ ਨਾ ਦੇ ਬਰਾਬਰ ਹੈ। bhagwant mann ਤੇ ਨਾਰਾਜ਼ਗੀ ਸਿੱਖਾਂ ਦੀ ਆਪਦੀ ਥਾਵੇਂ ਹੈ, ਪਰ ਉਦੋਂ ਕਿਤੇ ਵੱਧ ਨਾਰਾਜ਼ਗੀ ਸੁਖਬੀਰ ਜਿਹੜਾ ਬਾਦਲ ਪਰਿਵਾਰ ਹੈ ਉਹਦੇ ਉੱਤੇ ਉਵੇਂ ਖੜ੍ਹੀ ਹੈ। ਇੱਕ ਵੀ ਗੱਲ ਉਹਨੇ ਇਹੋ ਜਿਹੀ ਅੱਜ ਤੱਕ ਨਹੀਂ ਕੀਤੀ ਅਜੇ ਤੱਕ ਜਿਹਦੇ ਨਾਲ ਉਹ ਨਾਰਾਜ਼ਗੀ ਦੂਰ ਹੋ ਸਕਦੀ ਹੋਵੇ। ਸਗੋਂ ਆ 2 ਦਸੰਬਰ ਦੇ ਜੋ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਾਰੀ ਹੋਏ ਹੁਕਮਨਾਮਿਆਂ ਪ੍ਰਤੀ ਜੋ ਰੁਖ ਅਖਤਿਆਰ ਕੀਤਾ ਹੈ ਤੇ ਜਿਵੇਂ ਤਾਕਤ ਨੂੰ ਚਿੰਬੜੇ ਰਹਿਣ ਦਾ ਉਹਨਾਂ ਨੇ ਦਿਖਾਇਆ ਆਪਦਾ ਹੱਠ, ਤੇ ਉਹਦੇ ਵਿੱਚ ਫੇਰ ਜਥੇਦਾਰਾਂ ਦੀ ਵੀ ਨਿਰਾਦਰੀ ਤੇ ਇੱਕ ਹਿਸਾਬ ਨਾਲ ਅਕਾਲ ਤਖਤ ਸਾਹਿਬ ਦੀ ਸੰਸਥਾ ਨੂੰ ਚੁਣੌਤੀ ਦੇਣੀ, ਇਹ ਜਿਵੇਂ ਉਹ ਵੀ ਪਹਿਲੇ ਗੁਨਾਹਾਂ ਦਾ ਤਾਂ ਕੀ ਪਸ਼ਚਾਤਾਪ ਕਰਨਾ ਸੀ ਵੀ ਉਹਨਾਂ ਵਿੱਚ ਹੋਰ ਵਾਧਾ ਹੋਈ ਜਾ ਰਿਹਾ ਹੈ। ਇਸ ਕਰਕੇ ਇਹ ਤਾਂ ਇਹਨਾਂ ਨੂੰ ਤਾਂ ਖੁਸ਼ ਹੋਣ ਦੀ ਬਿਲਕੁਲ ਲੋੜ ਨਹੀਂ, ਐਵੇਂ ਖੁਸ਼ਫਹਿਮੀ ਹੈ, ਇਹਦਾ ਫਾਇਦਾ ਇਹਨਾਂ ਨੂੰ ਨਹੀਂ ਹੋਣਾ।
ਹਾਂ, ਇਹਦਾ ਫਾਇਦਾ ਹੋਊਗਾ BJP ਨੂੰ ਤੇ ਕਾਂਗਰਸ ਨੂੰ। ਇਹ ਦੇਖੋ ਹੁਣ ਕੌਣ ਕਿੰਨੀ ਕਰਦਾ। ਇੱਕ ਗੱਲ ਸਾਫ਼ ਹੈ ਕਿ BJP ਨੇ ਹੁਣ ਦਿੱਲੀ ਸਰ ਕਰਨ ਤੋਂ ਬਾਅਦ ਪੰਜਾਬ ਤੇ ਚੜ੍ਹਾਈ ਕਰਨੀ ਕਰਨੀ ਹੈ। ਉਹਦੇ ਵਾਸਤੇ ਉਹਨਾਂ ਨੂੰ ਸਭ ਕੁਝ ਕਰਨਾ ਆਉਂਦਾ, ਪੂਰੀ ਪਲੈਨਿੰਗ ਕਰਨੀ ਆਉਂਦੀ ਹੈ ਤੇ ਜਦੋਂ ਧਾਰ ਕੇ ਪੈਣਗੇ ਤਾਂ ਕੁਛ ਨਾ ਕੁਛ ਉਹ ਅਸਰ ਪਾਉਣਗੇ। ਲੱਗਦਾ ਇਹ ਹੈ ਕਿ ਜੋ ਕੁਛ ਉਹਨਾਂ ਨੇ ਹਰਿਆਣੇ 'ਚ ਕੀਤਾ ਕਿ ਦਲਿਤ ਤੇ ਜੱਟਾਂ ਦੇ ਵਿੱਚ ਇੱਕ ਪਾੜ ਪਾ ਕੇ ਤੇ ਦਲਿਤ ਵੋਟ ਆਪਦੀ ਜਿਹੜੀ ਸਿਕਿਉਰ ਕਰ ਲੈਣੀ, ਇਹ ਸਟ੍ਰੈਟਜੀ ਉਹ ਇੱਥੇ ਵੀ ਲਾਗੂ ਕਰਨਗੇ। ਆ ਪਿਛਲੇ ਦਿਨਾਂ 'ਚ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚੰਦਭਾਨ 'ਚ ਜੋ ਘਟਨਾਵਾਂ ਵਾਪਰੀਆਂ, ਜਿਸ ਤਰ੍ਹਾਂ ਮਜ਼ਦੂਰਾਂ ਦੇ ਉੱਤੇ ਉੱਥੇ ਪੁਲਿਸ ਨੇ ਜ਼ੁਲਮ ਕੀਤਾ ਹੈ, ਚਲੋ ਪਿੰਡ ਦੇ ਰਸੂਖਦਾਰ ਬੰਦਿਆਂ ਨੇ ਤਾਂ ਜੋ ਕੀਤਾ ਕੀਤਾ, ਪੁਲਿਸ ਨੇ ਜਿੰਨੀ ਤਰਫਦਾਰੀ ਕੀਤੀ ਉੱਥੇ ਜਾ ਕੇ ਤੇ ਜਿੰਨਾ ਨੰਗਾ ਚਿੱਟਾ ਬਿਲਕੁਲ ਗਰੀਬ ਬੱਚਿਆਂ ਤੇ, ਔਰਤਾਂ ਤੇ, ਬਜ਼ੁਰਗਾਂ ਤੇ ਵੀ ਜਿਵੇਂ ਉਹਨਾਂ ਨੇ ਕੋਈ ਬਹੁਤ ਵੱਡਾ ਕ੍ਰਾਈਮ ਕਰ ਦਿੱਤਾ ਹੁੰਦਾ, ਜਿਵੇਂ ਦੇਸ਼ ਦੇ ਦੁਸ਼ਮਣ ਹੁੰਦੇ ਨੇ, ਉਹਨਾਂ ਨੂੰ ਇਸ ਤਰ੍ਹਾਂ ਕੁੱਟਿਆ। ਇਸ ਗੱਲ ਦਾ ਜਿਹੜਾ ਰੋਸ ਹੈ ਉਹ ਫੈਲੂਗਾ ਤੇ ਇਸ ਨੂੰ ਉਹ ਜੱਟ ਸਤ੍ਹਾ ਨਾਲ ਲਿੰਕ ਅਪ ਕਰਨਗੇ ਜਿਹੜੇ ਮਜ਼ਦੂਰਾਂ ਦੇ ਆਗੂ ਆ, ਖੇਤ ਮਜ਼ਦੂਰਾਂ ਦੇ ਜਾਂ ਆਪਣੇ ਦਲਿਤ ਭਾਈਚਾਰੇ ਦੇ। ਸੋ ਮਤਲਬ ਇੱਕ ਇੱਕ ਜਗ੍ਹਾ ਪਈ ਹੈ ਜਿੱਥੇ ਜਾ ਕੇ ਉਹ ਇਸ ਸੈਕਸ਼ਨ ਨੂੰ ਲਾਮਬੰਦ ਕਰ ਸਕਦੇ ਨੇ। ਸੋ ਇਸ ਖਤਰੇ ਨੂੰ ਘਟਾ ਕੇ ਨਹੀਂ ਦੇਖਣਾ ਚਾਹੀਦਾ। ਇਸ ਕਰਕੇ ਜਿਹੜੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ, ਚਲੋ ਇਹ ਤਾਂ ਠੀਕ ਹੈ ਕਿ ਜੋ ਆਮ ਆਦਮੀ ਪਾਰਟੀ ਦੇ ਇੱਕ ਔਖ ਸੀ ਲੋਕਾਂ ਨੂੰ, ਉਹ ਤੇ ਚ ਉਨੀ ਕੁ ਗੱਲ ਸਮਝ ਆਉਂਦੀ ਹੈ, ਪਰ ਇੱਕ ਖਤਰੇ ਤੋਂ ਬਚ ਜਾਣਾ ਤੇ ਦੂਜੇ ਨੂੰ ਸੱਦਾ ਦੇਣਾ ਜਾਂ ਉਹਦੇ ਬਾਰੇ ਬਿਲਕੁਲ ਹੀ ਖਬਰਦਾਰ ਸੁਚੇਤ ਨਾ ਹੋਣਾ, ਇਹ ਕੋਈ ਚੰਗਾ ਨਿਸ਼ਾਨੀ ਨਹੀਂ, ਰਾਜਨੀਤਿਕ ਸੋਝੀ ਦੀ ਚੰਗੀ ਨਿਸ਼ਾਨੀ ਨਹੀਂ। ਖਾਸ ਕਰਕੇ ਸਰਦਾਰ ਸੁਖਪਾਲ ਸਿੰਘ ਖਹਿਰਾ ਵੱਲੋਂ ਜਿਸ ਕਿਸਮ ਦੀ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ, ਇੱਕ ਗੱਲ ਤਾਂ ਸਮਝ ਆਉਂਦੀ ਹੈ ਉਹਨਾਂ ਦੀ ਨਿੱਜੀ ਰੰਜਿਸ਼, ਜਿਸ ਕਿਸਮ ਦੀ ਉਹਨਾਂ ਨੂੰ ਪੀੜ ਹੈ, ਜੋ ਕੁਛ ਉਹਨਾਂ ਨਾਲ ਕੀਤਾ, ਉਹ ਤਾਂ ਗੱਲ ਸਮਝ ਆਉਂਦੀ ਹੈ, ਪਰ ਫਿਰ ਵੀ ਇੱਕ ਸੈਂਸ ਆਫ ਪ੍ਰਪੋਰਸ਼ਨ ਹੁੰਦੀ ਹੈ ਕਿ ਤੁਸੀਂ ਇੱਕ ਸੀਮਾ ਦੇ ਵਿੱਚ, ਇੱਕ ਮਰਿਆਦਾ 'ਚ ਰਹਿ ਕੇ ਤੁਹਾਨੂੰ ਆਪਦਾ ਪ੍ਰਤੀਕਰਮ ਜ਼ਾਹਰ ਕਰਨਾ ਚਾਹੀਦਾ ਹੈ। ਸੋ ਇਸ ਕਰਕੇ ਇੱਕ ਵੱਡੀ ਆਫਤ ਜਿਹੜੀ ਹੋਰ ਆ ਸਕਦੀ ਹੈ, ਇੱਕ ਆਫਤ ਤੋਂ ਖਹਿੜਾ ਛੁਡਾ ਕੇ, ਉਹਦੇ ਬਾਰੇ ਬਿਲਕੁਲ ਹੀ ਅਵੇਸਲੇ ਨਹੀਂ ਹੋਣਾ ਚਾਹੀਦਾ। ਤੇ ਸਿੱਖ ਕੌਮ ਦਾ ਜਿਹੜਾ ਭਵਿੱਖ ਹੈ ਉਹ ਬੜਾ ਦਾਅ ਤੇ ਲੱਗਿਆ ਹੋਇਆ ਇਸ ਗੱਲ ਨਾਲ। ਇੱਕ ਪੱਖੋਂ ਹੋਰ ਵੀ ਇਸ ਰਿਜ਼ਲਟ ਨੂੰ ਦੇਖਣਾ ਚਾਹੀਦਾ ਹੈ ਕਿ ਇਹ ਠੀਕ ਹੈ ਕਿ ਆਮ ਆਦਮੀ ਪਾਰਟੀ ਡਿਜ਼ਰਵ ਕਰਦੀ ਸੀ ਇਹੋ ਜਿਹੀ ਹਾਰ, ਪਰ ਜੋ ਜਿੱਤਿਆ, ਇਕੱਲਾ ਇਹ ਨਾ ਦੇਖੋ ਜੋ ਹਾਰਿਆ, ਜੋ ਜਿੱਤਿਆ ਉਹ ਕੌਣ ਹੈ। ਸੋ ਉਹ ਉਹ ਨੇ ਜਿਹੜੇ ਹਿੰਦੁਸਤਾਨ ਨੂੰ ਬਿਲਕੁਲ ਇੱਕ ਪੂਰੇ ਸਕੰਜੇ 'ਚ ਕੱਸ ਕੇ ਜਿਵੇਂ ਜਿਹਨੂੰ ਡਬਲ ਇੰਜਨ ਸਰਕਾਰ ਕਹਿੰਦੇ ਨੇ, ਵੀ ਦੇਸ਼ ਦੇ ਵਿੱਚ ਕਿਤੇ ਵੀ ਸੂਬਿਆਂ ਦੇ ਵਿੱਚ ਗੈਰ ਭਾਜਪਾ ਸਰਕਾਰ ਨਾ ਹੋਵੇ। ਸੋ ਇਹਦੇ ਨਾਲ ਫਿਰ ਜਿਹੜੀ ਥੋੜ੍ਹੀ ਬਹੁਤੀ ਗੁੰਜਾਇਸ਼ ਸੀਗੀ ਫੈਡਰਲਿਜ਼ਮ ਦੀ, ਸੰਘੀ ਢਾਂਚੇ ਦੀ, ਉਹਦਾ ਤਾਂ ਬਿਲਕੁਲ ਹੀ ਗਲ ਘੁੱਟ ਦਿੱਤਾ ਜਾਊਗਾ। ਇਹੀ ਉਹਨਾਂ ਦੇ ਮਨਸੂਬੇ ਹੈ ਡਬਲ ਇੰਜਨ ਸਰਕਾਰ ਬਣਾਉਣ ਦੇ। ਸੋ ਇਹਨਾਂ ਖਤਰਿਆਂ ਵੱਲੋਂ ਸੁਚੇਤ ਨਾ ਹੋਣਾ ਤੇ ਇਹ ਕੋਈ ਚੰਗੀ ਰਾਜਨੀਤਿਕ ਸੂਝ-ਬੂਝ ਦੀ ਨਿਸ਼ਾਨੀ ਨਹੀਂ। ਸੋ ਇਹ ਕੁਛ ਗੱਲਾਂ ਨੇ ਜਿਨ੍ਹਾਂ ਤੋਂ ਬੰਦਿਆਂ ਨੂੰ ਖਬਰਦਾਰ ਰਹਿਣਾ ਚਾਹੀਦਾ ਹੈ। ਬਾਕੀ ਜਿਹੜੀ ਗੱਲ ਰਹੀ ਜਿਸ ਤਰ੍ਹਾਂ ਉਹ ਸੱਤਾ 'ਚ ਆਏ ਤੇ ਜਿਵੇਂ ਉਹਨਾਂ ਨੇ ਰਾਜ ਕੀਤਾ, ਉਹਦੇ 'ਚੋਂ ਮੈਨੂੰ ਲੱਗਦਾ ਹੈ ਕਿ ਇੱਕ ਲੋਕਾਂ ਪ੍ਰਤੀ ਉਹਨਾਂ ਦਾ ਨਜ਼ਰੀਆ ਕੀ ਹੈ। ਉਹਨਾਂ ਨੂੰ ਇਹ ਆਉਂਦਾ ਕਿ ਇਹ ਤਾਂ ਖਰੀਦਣਯੋਗ ਵਸਤੂ ਹੈ, ਮੁਫਤ ਦੀਆਂ ਰਿਉੜੀਆਂ ਵੰਡ ਦਿਓ ਤੇ ਖੁਸ਼ ਕਰ ਲਓ ਬੱਚਿਆਂ ਵਾਂਗੂ। 1000 ਰੁਪਈਆ ਔਰਤਾਂ ਨੂੰ ਕਹਿਤਾ ਵੀ ਅਸੀਂ ਵਜ਼ੀਫਾ ਦੇਵਾਂਗੇ ਜੀ, ਉਹਦੇ ਤੋਂ ਵੋਟ ਮਿਲ ਗਈ। ਬੱਸਾਂ ਦੀ ਸਫ਼ਰ ਮੁਫਤ ਕਰਤਾ, ਬਿਜਲੀ ਕੁਛ ਮੁਫਤ ਕਰਤੀ। ਇਹ ਜਿਹੜਾ ਸਾਰਾ ਕੁਛ ਜੋ ਹਾਲ ਪੰਜਾਬ ਦੇ ਅਰਥਚਾਰੇ ਦਾ ਕੀਤਾ ਪਿਆ ਵੀ ਇਹ ਹੁਣ ਕੋਈ ਭਗਵੰਤ ਮਾਨ ਦੇ ਪਿਓ ਦੀ ਮਸ਼ੀਨ ਤਾਂ ਹੈ ਨਹੀਂ ਜਿਹੜੀ ਨੋਟ ਛਾਪ ਛਾਪ ਲੋਕਾਂ ਨੂੰ ਦੇਈ ਜਾਊ। ਜਾਊ ਤਾਂ ਉਹ ਕਿਸੇ ਆਮਦਨ ਵਿੱਚੋਂ ਹੀ ਨਾ, ਜੋ ਪੰਜਾਬ 'ਚ ਜਿੰਨੀ ਥੋੜ੍ਹੀ ਬਹੁਤੀ ਹੋ ਰਹੀ ਹੈ, ਵੀ ਸਾਰੇ ਪੰਜਾਬ ਨੂੰ ਤੁਸੀਂ ਕਰਜ਼ੇ 'ਚ ਬੰਨ੍ਹ ਕੇ ਜਾਂ ਉਹਦਾ ਦਿਵਾਲਾ ਕੱਢ ਕੇ ਸਿਰਫ ਆਪ ਸੱਤਾ 'ਚ ਆਉਣ ਵਾਸਤੇ ਇਸ ਤਰ੍ਹਾਂ ਦੀਆਂ ਗੱਲਾਂ ਇਹ ਕੀਤੀਆਂ ਸ਼ੁਰੂ ਵੈਸੇ ਬਾਦਲ ਨੇ ਹੈ। ਇਹ ਬਾਦਲ ਨੇ ਆਟਾ ਦਾਲ ਸਕੀਮ ਤੋਂ ਸ਼ੁਰੂ ਕੀਤੀਆਂ ਇਸ ਤਰ੍ਹਾਂ ਇਲੈਕਸ਼ਨਾਂ ਲੜਨਾ ਤੇ ਜਿੱਤਣਾ, ਤੇ ਉਹ ਹੁਣ ਮੁਕਾਬਲਾ ਹੋ ਗਿਆ ਤੇ ਉਹ ਮੁਕਾਬਲੇ 'ਚ ਜੋ ਸਾਰਾ ਖਮਿਆਜਾ ਹੈ ਉਹਦਾ, ਉਹ ਪੰਜਾਬ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ। ਸੋ ਮੇਰਾ ਖਿਆਲ ਹੈ ਕਿ ਕਿਤੇ ਨਾ ਕਿਤੇ ਇਸ ਚੀਜ਼ ਦਾ ਅੰਤ ਹੋਣਾ ਚਾਹੀਦਾ ਹੈ। ਇਹ ਗੱਲਾਂ ਦੇ ਬਾਰੇ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਹੈ। ਪਰ ਅਜੇ ਤੱਕ ਜੋ ਨਿਸ਼ਾਨ ਦਿਸ ਰਹੇ ਨੇ ਉਹਦੇ 'ਚ ਇਹ ਹੈ ਕਿ ਸੁਸਾਇਟੀ ਦਾ ਬਹੁਤ ਵੱਡਾ ਹਿੱਸਾ ਹੈ ਜਿਹੜਾ ਇਹਨਾਂ ਗੱਲਾਂ ਵੱਲ ਰਤੀ ਪਰਵਾਹ ਨਹੀਂ ਕਰਦਾ, ਬਸ ਆਪਦੇ ਮੌਕੇ ਦੇ ਲਾਹੇ ਦੇਖਦਾ ਹੈ। ਮੌਕੇ 'ਤੇ ਕੋਈ ਪੈਸੇ ਮਿਲ ਗਏ, ਪੈਸੇ ਲੈ ਕੇ ਵੋਟ ਪਾਤੀ, ਜਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਕੋਈ ਸਕੀਮਾਂ ਆ ਗਈਆਂ ਉਹ ਦੇਖ ਕੇ ਪਾਵਰ 'ਚ ਲਿਆ ਆਉਣਾ। ਤੇ ਜਿਹੜੇ ਵੱਡੇ ਮਸਲੇ ਖੜ੍ਹੇ ਨੇ ਪੰਜਾਬ ਦੇ ਵੀ ਤੇ ਸਿੱਖਾਂ ਦੇ ਵੀ, ਤੇ ਉਹਨਾਂ ਵੱਲ ਪਿੱਠ ਕਰ ਲੈਣੀ, ਇਹ ਕੋਈ ਚੰਗੀ ਗੱਲ ਨਹੀਂ। ਸੋ ਇਸ ਤਰ੍ਹਾਂ ਜੇ ਦੇਖਿਆ ਜਾਵੇ ਇਹ ਜਿਹੜੀ ਸਾਰੀ ਇਲੈਕਸ਼ਨ ਹੈ, ਇਹਨੂੰ ਕਈ ਪੱਖਾਂ ਤੋਂ ਵਾਰ-ਵਾਰ ਅਜੇ ਇਹਦੇ 'ਤੇ ਬਹਿਸਾਂ ਹੋਣਗੀਆਂ, ਕਰ ਵੀ ਰਹੇ ਨੇ ਬੰਦੇ ਦੇ ਵਿਸ਼ਲੇਸ਼ਣ ਵੀ ਹੋ ਰਹੇ ਨੇ, ਕਿਉਂਕਿ ਇੱਕ ਇਹਨਾਂ ਨੇ ਨਵਾਂ ਮਾਡਲ ਦਿੱਤਾ ਸੀਗਾ kejriwal ਨੇ ਆ ਕੇ ਵੀ ਵਿਚਾਰਧਾਰਾ ਦੀ ਕੋਈ ਲੋੜ ਨਹੀਂ, ਵੀ ਸਾਡੀ ਕੋਈ ਵਿਚਾਰਧਾਰਾ ਨਹੀਂ, ਅਸੀਂ ਤਾਂ ਇਹ ਹੈ ਬਈ ਲੋਕਾਂ ਦੀਆਂ ਜਿਹੜੀਆਂ ਰੋਜ਼ ਦੀਆਂ ਲੋੜਾਂ ਉਹ ਪੂਰੀਆਂ ਕਰਨੀਆਂ, ਲੋਕਾਂ ਨੂੰ ਪਾਣੀ ਮਿਲੇ, ਬਿਜਲੀ ਮਿਲੇ, ਵਿੱਦਿਆ ਮਿਲੇ, ਮੈਡੀਕਲ ਸਹੂਲਤਾਂ ਮਿਲਣ, ਜੇ ਹੈ ਉਹ ਹੈ, ਇਸ ਤਰ੍ਹਾਂ ਦੀਆਂ ਜਿਹੜੀਆਂ ਲੋੜਾਂ ਪੂਰੀਆਂ ਕਰ ਦਿਓ। ਹੁਣ ਬੰਦੇ ਕੋਈ ਡੰਗਰ ਪਸ਼ੂ ਤਾਂ ਹੈ ਨਹੀਂ ਵੀ ਉਹਨਾਂ ਨੂੰ ਖਾਣਾ ਪੀਣਾ ਮਿਲੀ ਜਾਏ ਬਸ ਸੰਤੁਸ਼ਟ ਹੈ। ਆਫਟਰ ਆਲ ਚੇਤੰਨ ਜੀਵਨ ਇਨਸਾਨ, ਉਹਨਾਂ ਦਾ ਕੋਈ ਸੱਭਿਆਚਾਰ ਵੀ ਹੈ, ਉਹਨਾਂ ਦਾ ਕੋਈ ਧਰਮ ਵੀ ਹੈ, ਉਹਨਾਂ ਦਾ ਕਿਤੇ ਕੋਈ ਇਸ ਕਿਸਮ ਦੇ ਲਗਾਅ ਵੀ ਹੈਗੇ ਨੇ ਵੀ ਉਹਨਾਂ ਤੋਂ ਬਿਲਕੁਲ ਪਿੱਠ ਕਰ ਲੈਣੀ। ਤੇ ਦੂਜੀ ਗੱਲ, ਜਿਹੜੇ ਵੱਡੇ ਬੰਦੇ ਹੋਏ ਨੇ ਇਤਿਹਾਸ 'ਚ, ਭਾਵੇਂ ਡਾਕਟਰ ਅੰਬੇਦਕਰ ਹੈ, ਭਾਵੇਂ ਸ਼ਹੀਦ ਭਗਤ ਸਿੰਘ ਹੈ, ਉਹਨਾਂ ਨੂੰ ਵੀ ਇੱਕ ਜਿਵੇਂ ਵੀ ਖਰੀਦਣ ਯੋਗ ਜਾਂ ਵੇਚਣ ਯੋਗ ਵਸਤੂਆਂ ਵਾਂਗੂ ਵਰਤ ਲੈਣਾ, ਵੀ ਫੋਟੋਆਂ ਲਾ ਕੇ ਲੋਕਾਂ ਨੂੰ ਬਸ ਉਸ ਤਰ੍ਹਾਂ ਵਰਤੋ। ਉਹ ਕਿਹੜੀ ਗੱਲ ਵਾਸਤੇ ਖੜ੍ਹੇ ਸੀ, ਉਹ ਕੀ ਚਾਹੁੰਦੇ ਸੀ, ਕਿਤੇ ਇਸ ਦੀ ਗੱਲ ਹੋਈ ਹੋਵੇ ਜਾਂ ਉਸ ਰਾਹ ਤੁਰਨ ਦਾ ਕਿਤੇ ਕੋਈ ਯਤਨ ਹੋਇਆ ਹੋਵੇ, ਸਿਰਫ ਇੱਕ ਨਾਅਰੇ ਦੇ ਤੌਰ 'ਤੇ ਵਰਤਣਾ। ਸੋ ਇਹ ਬੜਾ ਕੁਛ ਮਤਲਬ ਆਪਾਂ ਕਹਿ ਲਈਏ ਵਲਗਰ ਕਿਹਾ ਜਾ ਸਕਦਾ ਹੈ ਇਸ ਨੂੰ, ਬੜਾ ਬੇਹੂਦਾ ਕਿਸਮ ਦਾ ਜਿਸ ਕਿਸਮ ਦਾ ਇਹਨਾਂ ਨੇ ਕੀਤਾ। ਅਤੇ ਇੱਕ ਜਿਹੜੀ ਗੱਲ ਪੰਜਾਬ ਨੇ ਵਾਰ-ਵਾਰ ਦਰਸਾਈ ਹੈ ਹਰ ਇਲੈਕਸ਼ਨ ਦੇ ਵਿੱਚ ਕਿ ਜਦੋਂ ਵੀ ਕਿਸੇ ਹਾਕਮ 'ਚ ਹੰਕਾਰ ਆਉਂਦਾ ਤਾਂ ਪੰਜਾਬ ਦੇ ਲੋਕ ਕਦੇ ਵੀ ਸਹਿਣ ਨਹੀਂ ਕਰਦੇ। ਇਕੱਲੇ ਹਾਕਮ 'ਚ ਨਹੀਂ, ਮੈਂ ਤਾਂ ਬਾਕੀ ਵੀ ਦੇਖਿਆ, ਭਾਵੇਂ ਕੋਈ ਕਲਾਕਾਰ ਹੈ, ਭਾਵੇਂ ਕੋਈ ਖਿਡਾਰੀ ਹੈ, ਉਹਦਾ ਇੱਕ ਹੱਦ ਤੱਕ ਉਹਨੂੰ ਸਪੋਰਟ ਕਰਨਗੇ, ਪੂਰੇ ਖੁਸ਼ ਹੋਣਗੇ, ਉਹਦੇ 'ਚੋਂ ਆਪਦਾ ਇੱਕ ਸਮਝਣਗੇ ਕਿ ਪੰਜਾਬ ਦਾ ਮਾਣ ਹੈ। ਪਰ ਜਦੋਂ ਉਹ ਉਹਦੇ ਸਿਰ ਨੂੰ ਹੰਕਾਰ ਚੜ੍ਹਦਾ ਤਾਂ ਉਸੇ ਨੂੰ ਇਹ ਸਿੱਟ ਕੇ ਫਿਰ ਬੜਾ ਇਹਨਾਂ ਨੂੰ ਸਵਾਦ ਲੋਕਾਂ ਨੂੰ ਆਉਂਦਾ। ਸੋ ਸਾਡੇ ਬੰਦੇ, ਪੰਜਾਬ ਦਾ ਜਿਹੜਾ ਸੱਭਿਆਚਾਰ ਹੈ, ਜੋ ਮਾਨਸਿਕਤਾ ਹੈ, ਉਹਦੇ ਵਿੱਚ ਹੰਕਾਰ ਕਿਤੇ ਵੀ ਸਹਿਣ ਨਹੀਂ ਹੁੰਦਾ। ਸੋ ਇਹ ਜਿਹੜਾ ਭਗਵੰਤ ਮਾਨ ਦੇ ਸਿਰ ਨੂੰ ਇੰਨਾ ਹੰਕਾਰ, ਪਹਿਲਾਂ ਬਾਦਲਾਂ ਨੂੰ ਹੰਕਾਰ ਹੋਇਆ, 25 ਸਾਲ ਰਾਜ ਕਰਾਂਗੇ, ਜਿਵੇਂ ਪਿਓ ਦਾ ਰਾਜ ਹੁੰਦਾ ਵੀ ਚੱਲ ਐਂ ਚੱਲੀ ਜਾਊਗਾ, ਲੋਕਾਂ ਨੇ ਆਪਦੀ ਤਾਕਤ ਦਿਖਾਤੀ ਸਿੱਟ ਕੇ। ਸੋ ਇਹ ਹੁਣ ਜਿਹੜਾ ਭਗਵੰਤ ਮਾਨ ਨੂੰ ਅਸੀਂ 92 ਜਿੱਤੀਆਂ, ਇਸ ਤਰ੍ਹਾਂ kejriwal ਨੂੰ ਸੀ ਅਸੀਂ 70 ਚੋਂ 67 ਜਿੱਤੀਆਂ, ਉਹ 67 ਨਹੀਂ ਸੀ ਟਿਕਣ ਦੇ ਰਹੀਆਂ ਉਹਨਾਂ ਨੂੰ। ਹਕੀਕਤ ਦੇਖਣੀ, ਅਸਲੀਅਤ ਕੀ ਹੈ ਉਹ ਨਹੀਂ ਦੇਖਣੀ, ਬਸ ਉਹ 67 'ਤੇ ਫਸ ਜਾਣਾ, ਵਾਰ-ਵਾਰ ਉਹਦਾ ਹੀ ਜ਼ਿਕਰ ਕਰੀ ਜਾਣਾ। ਤੇ ਭਗਵੰਤ ਮਾਨ ਵਾਰ-ਵਾਰ ਉੱਥੇ ਵੀ ਤੇ ਇੱਥੇ ਵੀ, ਇੱਥੋਂ ਦੇ 92 ਉੱਥੋਂ ਦੇ 67, ਦੇਖਿਓ ਅਸੀਂ ਉਹੀ ਉਵੇਂ ਹੀ ਕਰਾਂਗੇ। ਸੋ ਇਹ ਗੱਲਾਂ ਇਸ ਤਰ੍ਹਾਂ ਨਹੀਂ ਚੱਲਦੀਆਂ ਹੁੰਦੀਆਂ। ਸੋ ਜਿੰਨਾ ਹੰਕਾਰ ਹੋ ਗਿਆ ਸੀ ਇਹਨਾਂ ਨੂੰ, ਉਹ ਹੰਕਾਰ ਲੋਕਾਂ ਨੇ ਤੋੜਿਆ ਤੇ 27 ਦੀਆਂ ਇਲੈਕਸ਼ਨਾਂ 'ਚ ਹੋਰ ਟੁੱਟੂਗਾ। ਇਸ ਕਿਸਮ ਦੀ ਜੇ ਇਹਦੇ ਵਿੱਚੋਂ ਕੋਈ ਸਬਕ ਸਿੱਖ ਕੇ ਵੱਡਾ ਮੋੜ ਕੱਟ ਸਕੇ, ਖਾਸ ਕਰਕੇ ਭਗਵੰਤ ਮਾਨ, ਪਰ ਮੈਨੂੰ ਉਹਦੇ 'ਚ ਕੋਈ ਸੰਭਾਵਨਾ ਨਹੀਂ ਲੱਗਦੀ। ਉਹ ਜਿੰਨਾ ਛੋਟਾ ਹੈ, ਜਿੰਨਾ ਹੌਲਾ ਹੈ, ਜਿਹਦੀ ਕੋਈ ਵੀ ਕਮਿਟਮੈਂਟ ਨਹੀਂ, ਜਿਹਦਾ ਆਪਦਾ ਕਿਰਦਾਰ ਵੀ ਕੋਈ ਐਡਾ ਸਾਊਂਡ ਹੈ ਨਹੀਂ। ਸੋ ਉਹ ਨਾ ਉਹਦਾ ਕੋਈ ਬੌਧਿਕ ਪੱਧਰ ਵੀ ਉਹ ਕੋਈ ਇਹ ਸਾਰੀ ਗੱਲ ਚੋਂ ਹੁਣ ਸੰਭਲ ਸਕੇ। ਸੋ ਹੁਣ ਤਾਂ ਜਿਵੇਂ ਹੁੰਦਾ ਨਾ ਵੀ ਜਿਵੇਂ ਕਦੇ ਇੱਧਰ ਹੱਥ ਮਾਰ ਲਓ, ਕਦੇ ਉੱਧਰ ਹੱਥ ਮਾਰ ਲਓ, ਉਹ ਇਸ ਤਰ੍ਹਾਂ ਕਰ ਸਕਦਾ। ਸੋ ਕੋਈ ਚੰਗੀ ਟਰਨ ਲੈਣ ਦੀ ਹਾਲਾਤ ਦੇ ਉਹ ਕੋਈ ਉਮੀਦ ਨਜ਼ਰ ਨਹੀਂ ਆਉਂਦੀ। ਸੋ ਆਪਾਂ ਫਿਰ ਗੱਲਾਂ ਬਾਤਾਂ ਕਰਦੇ ਰਹਾਂਗੇ, ਕਿਉਂਕਿ ਆਫਟਰ ਆਲ ਇਹਨਾਂ ਦੇ ਸਿਰ 'ਤੇ ਇੱਕ ਸੱਟ ਤਾਂ ਵੱਜੀ ਹੈ, ਉਹਦੇ 'ਤੇ ਕਿਵੇਂ ਜੇ ਰਿਐਕਟ ਕਰਦੇ ਨੇ ਉਹ 'ਚੋਂ ਫਿਰ ਵੀ ਪਤਾ ਲੱਗੂਗਾ, ਪਰ ਉਮੀਦ ਕੋਈ ਨਹੀਂ। ਸੋ ਇੰਨੀਆਂ ਕੁ ਵਿਚਾਰਾਂ ਅੱਜ ਕਰਨ ਦਾ ਮਨ ਸੀਗਾ। ਹੋਰ ਬਹੁਤ ਸਾਰੇ ਪੱਖ ਹਨ। ਇਹ ਜਿਹੜੀ ਸਾਰੀ ਪੋਲੀਟਿਕਸ ਹੈ, ਇਹ 'ਚ ਸੋਸ਼ਲ ਮੀਡੀਆ ਦਾ ਰੋਲ ਅਤੇ ਕਾਰਪੋਰੇਟ ਦਾ ਰੋਲ, ਇਹ ਸਾਰਾ ਕੁਛ ਵੀ ਜਿਹੜੇ ਮੁੱਦਿਆਂ 'ਤੇ ਇਹ ਸੱਤਾ 'ਚ ਆਏ ਸੀ। ਦੇਖੋ, ਆਪਣਾ ਭ੍ਰਿਸ਼ਟਾਚਾਰ ਅਤੇ ਲੋਕਪਾਲ ਜੁੜੇ ਹੋਏ ਸੀ ਨਾ, ਵੀ ਲੋਕ ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਵਾਸਤੇ ਅਸੀਂ ਲੋਕਪਾਲ ਸਥਾਪਿਤ ਕਰਾਂਗੇ, ਨਿਯੁਕਤ ਕਰਾਂਗੇ। ਨਾ ਉਹ ਦਿੱਲੀ 'ਚ ਹੋਇਆ, ਨਾ ਪੰਜਾਬ 'ਚ ਹੋਇਆ, ਅਤੇ ਫਿਰ ਭ੍ਰਿਸ਼ਟਾਚਾਰ ਰੁਕਣਾ ਕਿੱਥੇ ਸੀ? ਸੋ ਉਹ ਤਾਂ ਹੁਣ ਸਭ ਕੁਛ ਆਪਾਂ ਨੂੰ ਵਾਰ-ਵਾਰ ਰਿਪੀਟ ਕਰਨ ਦੀ ਵੀ ਲੋੜ ਨਹੀਂ, ਲੋਕਾਂ ਨੇ ਦੇਖ ਲਿਆ ਅਤੇ ਲੋਕਾਂ ਨੇ ਫਤਵਾ ਦੇ ਦਿੱਤਾ ਅਤੇ 27 'ਚ ਵੀ ਐਵੇਂ ਦੇਣਗੇ। ਹੁਣ ਜਿਹੜੀ ਅਸਲ ਚੁਣੌਤੀ ਹੈ ਪੰਜਾਬ ਦੇ ਲੋਕਾਂ ਸਾਹਮਣੇ, ਉਹ ਇਹ ਹੈ ਕਿ ਦਿੱਲੀ 'ਚ ਤਾਂ ਚਲੋ ਸੱਤਾ 'ਚ ਆ ਗਈ, ਦਿੱਲੀ ਦੀ ਗੱਲ ਹੋਰ ਹੈ, ਜੇ ਪੰਜਾਬ 'ਚ BJP ਸੱਤਾ 'ਚ ਆਉਂਦੀ ਹੈ ਤਾਂ ਇਹ ਫੇਰ ਇਹ ਕਹਿ ਲਓ ਕਿ ਕੜਾਹੀ 'ਚੋਂ ਡਿੱਗ ਕੇ ਅੱਗ 'ਚ ਡਿੱਗਣ ਵਾਲੀ, ਨਿਕਲ ਕੇ ਅੱਗ 'ਚ ਡਿੱਗਣ ਵਾਲੀ ਗੱਲ ਹੋ। ਇਸ ਨੂੰ ਸੀਰੀਅਸਲੀ ਸੰਬੋਧਿਤ ਹੋਣਾ ਚਾਹੀਦਾ ਸਾਰਿਆਂ ਨੂੰ ਅਤੇ ਕਿਵੇਂ ਨਾ ਕਿਵੇਂ ਇਹਨੂੰ ਰੋਕਣ ਵਾਸਤੇ ਯਤਨ ਕਰਨੇ ਚਾਹੀਦੇ ਨੇ। ਅਜੇ ਜਿਹੜੀ ਨਵੀਂ ਬਣੀ ਪਾਰਟੀ ਹੈ ਵਾਰਸ ਪੰਜਾਬ ਦੇ ਅੰਮ੍ਰਿਤਪਾਲ ਸਿੰਘ ਵੱਲੋਂ ਜੋ ਮਾਘੀ ਮੌਕੇ ਕੀਤੀ ਸੀ, ਉਹਦਾ ਅਜੇ ਬਹੁਤ ਕੁਛ ਟੈਸਟ ਹੋਣਾ ਹੈ। ਅਜੇ 27 ਦੂਰ ਹੈ, ਅਜੇ ਬਹੁਤ ਕੁਛ ਟੈਸਟ ਹੋਣਾ। ਪਰ ਇੱਕ ਗੱਲ ਹੈ ਕਿ ਉਹਨਾਂ ਨੂੰ ਵੀ ਤੁਸੀਂ ਭੁਲੇਖੇ 'ਚ ਨਾ ਰਹੋ ਕਿ ਜਿਵੇਂ ਅਸੀਂ ਫਰੀਦਕੋਟ ਤੇ ਖਡੂਰ ਸਾਹਿਬ ਜਿੱਤ ਲਈ, ਇਹ ਇਸ ਤਰ੍ਹਾਂ ਪੋਲੀਟਿਕਸ ਐ ਸਟਰੇਟ ਲਾਈਨ 'ਚ ਚੱਲਦੀ ਨਹੀਂ ਹੁੰਦੀ ਵੀ ਉਵੇਂ ਫੇਰ ਜਿੱਤ ਲਾਂਗੇ। ਬੜੀਆਂ ਚੁਣੌਤੀਆਂ, ਬੜਾ ਕੁਛ ਸਾਹਮਣੇ ਖੜ੍ਹਾ ਹੈ ਅਤੇ ਇਹਦੇ ਬਾਰੇ ਆਉਣ ਵਾਲੇ ਸਮੇਂ 'ਚ ਉਹ ਪਾਰਟੀ ਕਿਵੇਂ ਨਿਭਦੀ ਹੈ, ਕੀ ਪੁਜੀਸ਼ਨਾਂ ਲੈਂਦੀ ਹੈ, ਕਿਸ ਕਿਸਮ ਦਾ ਨੈਰੇਟਿਵ ਲੈ ਕੇ ਆਉਂਦੇ ਨੇ ਅਤੇ ਕਿਸ ਕਿਸਮ ਦੀ ਪ੍ਰੈਕਟਿਸ ਦਿਖਾਉਂਦੇ ਨੇ, ਇਸ ਗੱਲ 'ਤੇ ਬਹੁਤ ਕੁਛ ਨਿਰਭਰ ਕਰੂਗਾ। ਚਲੋ ਉਹ ਅਜੇ ਦੂਰ, ਆਪਾਂ ਉਹਦੇ ਬਾਰੇ ਫਿਰ ਗੱਲ ਕਰਦੇ ਰਹਾਂਗੇ। ਹਾਲ ਦੀ ਘੜੀ ਅੱਜ ਸਿਰਫ ਇੰਨੇ ਕੁ ਕੋਈ ਟੁੱਟਵੀਆਂ ਜਿਹੀਆਂ ਵਿਚਾਰਾਂ ਮੇਰੇ ਮਨ 'ਚ ਆਈਆਂ ਸੀ ਵੀ ਉਹ ਇੱਕ ਵਾਰ ਸਾਂਝੀਆਂ ਕੀਤੀਆਂ ਜਾਣ, ਬਾਕੀ ਫਿਰ ਕਦੇ ਟਾਈਮ ਟੂ ਟਾਈਮ ਕਰਦੇ ਰਹਾਂਗੇ। ਸੋ ਹੁਣ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।